ਜੇਕਰ ਤੁਸੀਂ ਵੀ ਆਪਣੇ ਘਰ ਦੇ ਬਾਹਰ ਗਲੀ ਦੇ ਵਿੱਚ ਬਹਿ ਕੇ ਫੋਨ ਚਲਾਉਂਦੇ ਹੋ ਤਾਂ ਇਸ ਵੀਡੀਓ ਨੂੰ ਧਿਆਨ ਦੇ ਨਾਲ ਦੇਖਿਓ, ਕਿਉਂਕਿ ਤੁਹਾਡੇ ਨਾਲ ਵੀ ਇਹੋ ਜਿਹੀ ਘਟਨਾ ਵਾਪਰ ਸਕਦੀ ਆ ਜਿਹੀ ਜੀ ਇਸ ਵੀਡੀਓ ਦੇ ਵਿੱਚ ਵਾਪਰੀ ਆ। ਤਾਂ ਤਸਵੀਰਾਂ ਜਲੰਧਰ ਤੋਂ ਨਿਕਲ ਕੇ ਸਾਹਮਣੇ ਆਈਆਂ, ਜਿੱਥੇ ਤਸਵੀਰਾਂ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਇੱਕ ਕੁੜੀ ਜਿਹੜੀ ਕਿ ਆਪਣੇ ਘਰ ਦੇ ਬਾਹਰ ਗਲੀ ਦੇ ਵਿੱਚ ਸਕੂਟਰੀ ਦੇ ਉੱਪਰ ਬੈਠੀ ਹੁੰਦੀ ਆ, ਬੜੀ ਹੀ ਮਸਤੀ ਦੇ ਨਾਲ ਆਪਣਾ ਫੋਨ ਚਲਾ ਰਹੀ ਹੁੰਦੀ ਆ। ਤਾਂ ਇੰਨੇ ਦੇ ਵਿੱਚ ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਕੁਝ ਝਪਟ ਮਾਰ ਆਉਂਦੇ ਨੇ, ਉਹ ਆਲਾ ਦੁਆਲਾ ਦੇਖਦੇ ਨੇ ਤੇ ਉਸ ਕੁੜੀ ਨੂੰ ਧਿਆਨ ਨਾਲ ਦੇਖਦੇ ਨੇ ਕਿ ਉਸ ਕੁੜੀ ਦਾ ਧਿਆਨ ਸਾਡੇ ਵੱਲ ਨਹੀਂ ਹੈ, ਸਿਰਫ ਉਸ ਦਾ ਧਿਆਨ ਹੈ ਜਿਹੜਾ ਉਹ ਫੋਨ ਦੇ ਵਿੱਚ ਹੈ। ਤਾਂ ਮੌਕਾ ਦੇਖਦੇ ਸਾਰ ਹੀ ਉਹ ਝਪਟ ਮਾਰ ਕੁੜੀ ਦੇ ਹੱਥ ਦੇ ਵਿੱਚੋਂ ਪਲਕ ਝਪਕਦੇ ਹੀ ਫੋਨ ਲੈ ਕੇ ਫਰਾਰ ਹੋ ਜਾਂਦੇ ਨੇ। ਹਾਲਾਂਕਿ ਉਸ ਕੁੜੀ ਦੇ ਵੱਲੋਂ ਬਥੇਰੀਆਂ ਚੀਕਾਂ ਨੇ ਜਿਹੜੀਆਂ ਉਹ ਵੀ ਮਾਰੀਆਂ ਜਾਂਦੀਆਂ ਨੇ। ਕੁੜੀ ਦੀਆਂ ਚੀਕਾਂ ਸੁਣ ਕੇ, ਰੌਲਾ ਸੁਣ ਕੇ ਕੁਝ ਲੋਕ ਘਰਾਂ ਤੋਂ ਬਾਹਰ ਵੀ ਆਉਂਦੇ ਨੇ, ਪਰ ਇੰਨੇ ਦੇ ਵਿੱਚ ਜਿਹੜੇ ਉਹ ਝਪਟ ਮਾਰ ਸੀ ਆਪਣੇ ਮੋਟਰਸਾਈਕਲ ਨੂੰ ਭਜਾ ਕੇ ਉੱਥੋਂ ਮਿੰਟਾਂ ਦੇ ਵਿੱਚ ਫਰਾਰ ਹੋ ਜਾਂਦੇ ਨੇ। ਤਾਂ ਕੁੜੀ ਜਿਹੜੀ ਕਿ ਆਪਣੇ ਘਰ ਦੇ ਬਾਹਰ ਆਪਣੀ ਸਕੂਟਰੀ ਦੇ ਉੱਪਰ ਬੈਠੀ ਹੁੰਦੀ ਆ, ਬੜੀ ਹੀ ਮਸਤੀ ਦੇ ਨਾਲ ਆਪਣਾ ਫੋਨ ਚਲਾ ਰਹੀ ਹੁੰਦੀ ਆ, ਫੋਨ ਦੇ ਵਿੱਚ ਰੁੱਝੀ ਹੁੰਦੀ ਆ। ਤਾਂ ਇਹੋ ਕੁਝ ਦੇਖਦੇ ਹੋਏ ਕੁਝ ਝਪਟ ਮਾਰ ਉੱਥੇ ਆਉਂਦੇ ਨੇ, ਪਲਕ ਝਪਕਦੇ ਹੀ ਉਸ ਕੁੜੀ ਦੇ ਹੱਥ ਦੇ ਵਿੱਚੋਂ ਮਿੰਟਾਂ ਸਕਿੰਟਾਂ ਦੇ ਵਿੱਚ ਫੋਨ ਖੋਹ ਲੈਂਦੇ ਨੇ ਤੇ ਨਾਲ ਦੀ ਨਾਲ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਜਲੰਧਰ ਦੀ ਇਹ ਘਟਨਾ ਹੈ ਜਿੱਥੇ ਇੱਕ ਕੁੜੀ ਦੇ ਹੱਥ ਦੇ ਵਿੱਚੋਂ ਫੋਨ ਖੋਹਿਆ ਗਿਆ। ਇਹ ਕੁੜੀ ਘਰ ਦੇ ਬਾਹਰ ਗਲੀ ਦੇ ਵਿੱਚ ਸਕੂਟਰੀ ਦੇ ਉੱਪਰ ਬੈਠੀ ਹੋਈ ਫੋਨ ਚਲਾ ਰਹੀ ਸੀ। ਤਾਂ ਦੇਖਦੇ ਹੀ ਦੇਖਦੇ ਕੁਝ ਝਪਟਮਾਰ ਜਿਹੜੇ ਕਿ ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਆਏ, ਉਹ ਨਾਲ ਦੀ ਨਾਲ ਉਸ ਕੁੜੀ ਦੇ ਹੱਥ ਦੇ ਵਿੱਚੋਂ ਫੋਨ ਖੋਹ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਜੇਕਰ ਤੁਸੀਂ ਵੀ ਆਪਣੇ ਘਰ ਦੇ ਬਾਹਰ ਗਲੀ ਦੇ ਵਿੱਚ ਬਹਿ ਕੇ ਫੋਨ ਚਲਾਉਂਦੇ ਹੋ ਤਾਂ ਇਸ ਵੀਡੀਓ ਨੂੰ ਧਿਆਨ ਦੇ ਨਾਲ ਦੇਖਿਓ, ਕਿਉਂਕਿ ਤੁਹਾਡੇ ਨਾਲ ਵੀ ਇਹੋ ਜਿਹੀ ਘਟਨਾ ਵਾਪਰ ਸਕਦੀ ਆ ਜਿਹੀ ਜੀ ਇਸ ਵੀਡੀਓ ਦੇ ਵਿੱਚ ਵਾਪਰੀ ਆ। ਤਾਂ ਤਸਵੀਰਾਂ ਜਲੰਧਰ ਤੋਂ ਨਿਕਲ ਕੇ ਸਾਹਮਣੇ ਆਈਆਂ, ਜਿੱਥੇ ਤਸਵੀਰਾਂ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਇੱਕ ਕੁੜੀ ਜਿਹੜੀ ਕਿ ਆਪਣੇ ਘਰ ਦੇ ਬਾਹਰ ਗਲੀ ਦੇ ਵਿੱਚ ਸਕੂਟਰੀ ਦੇ ਉੱਪਰ ਬੈਠੀ ਹੁੰਦੀ ਆ, ਬੜੀ ਹੀ ਮਸਤੀ ਦੇ ਨਾਲ ਆਪਣਾ ਫੋਨ ਚਲਾ ਰਹੀ ਹੁੰਦੀ ਆ। ਤਾਂ ਇੰਨੇ ਦੇ ਵਿੱਚ ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਕੁਝ ਝਪਟ ਮਾਰ ਆਉਂਦੇ ਨੇ, ਉਹ ਆਲਾ ਦੁਆਲਾ ਦੇਖਦੇ ਨੇ ਤੇ ਉਸ ਕੁੜੀ ਨੂੰ ਧਿਆਨ ਨਾਲ ਦੇਖਦੇ ਨੇ ਕਿ ਉਸ ਕੁੜੀ ਦਾ ਧਿਆਨ ਸਾਡੇ ਵੱਲ ਨਹੀਂ ਹੈ, ਸਿਰਫ ਉਸ ਦਾ ਧਿਆਨ ਹੈ ਜਿਹੜਾ ਉਹ ਫੋਨ ਦੇ ਵਿੱਚ ਹੈ। ਤਾਂ ਮੌਕਾ ਦੇਖਦੇ ਸਾਰ ਹੀ ਉਹ ਝਪਟ ਮਾਰ ਕੁੜੀ ਦੇ ਹੱਥ ਦੇ ਵਿੱਚੋਂ ਪਲਕ ਝਪਕਦੇ ਹੀ ਫੋਨ ਲੈ ਕੇ ਫਰਾਰ ਹੋ ਜਾਂਦੇ ਨੇ। ਹਾਲਾਂਕਿ ਉਸ ਕੁੜੀ ਦੇ ਵੱਲੋਂ ਬਥੇਰੀਆਂ ਚੀਕਾਂ ਨੇ ਜਿਹੜੀਆਂ ਉਹ ਵੀ ਮਾਰੀਆਂ ਜਾਂਦੀਆਂ ਨੇ। ਕੁੜੀ ਦੀਆਂ ਚੀਕਾਂ ਸੁਣ ਕੇ, ਰੌਲਾ ਸੁਣ ਕੇ ਕੁਝ ਲੋਕ ਘਰਾਂ ਤੋਂ ਬਾਹਰ ਵੀ ਆਉਂਦੇ ਨੇ, ਪਰ ਇੰਨੇ ਦੇ ਵਿੱਚ ਜਿਹੜੇ ਉਹ ਝਪਟ ਮਾਰ ਸੀ ਆਪਣੇ ਮੋਟਰਸਾਈਕਲ ਨੂੰ ਭਜਾ ਕੇ ਉੱਥੋਂ ਮਿੰਟਾਂ ਦੇ ਵਿੱਚ ਫਰਾਰ ਹੋ ਜਾਂਦੇ ਨੇ। ਤਾਂ ਕੁੜੀ ਜਿਹੜੀ ਕਿ ਆਪਣੇ ਘਰ ਦੇ ਬਾਹਰ ਆਪਣੀ ਸਕੂਟਰੀ ਦੇ ਉੱਪਰ ਬੈਠੀ ਹੁੰਦੀ ਆ, ਬੜੀ ਹੀ ਮਸਤੀ ਦੇ ਨਾਲ ਆਪਣਾ ਫੋਨ ਚਲਾ ਰਹੀ ਹੁੰਦੀ ਆ, ਫੋਨ ਦੇ ਵਿੱਚ ਰੁੱਝੀ ਹੁੰਦੀ ਆ, ਤਾਂ ਇਹੋ ਕੁਝ ਦੇਖਦੇ ਹੋਏ ਕੁਝ ਝਪਟਮਾਰ ਉੱਥੇ ਆਉਂਦੇ ਨੇ। ਪਲਕ ਝਪਕਦੇ ਹੀ ਉਸ ਕੁੜੀ ਦੇ ਹੱਥ ਦੇ ਵਿੱਚੋਂ ਮਿੰਟਾਂ ਸਕਿੰਟਾਂ ਦੇ ਵਿੱਚ ਫੋਨ ਖੋਹ ਲੈਂਦੇ ਨੇ ਤੇ ਨਾਲ ਦੀ ਨਾਲ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਜਲੰਧਰ ਦੀ ਇਹ ਘਟਨਾ ਹੈ ਜਿੱਥੇ ਇੱਕ ਕੁੜੀ ਦੇ ਹੱਥ ਦੇ ਵਿੱਚੋਂ ਫੋਨ ਖੋਹਿਆ ਗਿਆ। ਇਹ ਕੁੜੀ ਘਰ ਦੇ ਬਾਹਰ ਗਲੀ ਦੇ ਵਿੱਚ ਸਕੂਟਰੀ ਦੇ ਉੱਪਰ ਬੈਠੀ ਹੋਈ ਫੋਨ ਚਲਾ ਰਹੀ ਸੀ, ਤਾਂ ਦੇਖਦੇ ਹੀ ਦੇਖਦੇ ਕੁਝ ਝਪਟਮਾਰ ਜਿਹੜੇ ਕਿ ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਆਏ, ਉਹ ਨਾਲ ਦੀ ਨਾਲ ਉਸ ਕੁੜੀ ਦੇ ਹੱਥ ਦੇ ਵਿੱਚੋਂ ਫੋਨ ਖੋਹ ਕੇ ਉੱਥੋਂ ਫਰਾਰ ਹੋ ਜਾਂਦੇ ਨੇ।